ਚੰਗਾ ਹਨਾ ਓਏ।
ਦੇਖੋ ਮੇਰਾ ਸਰਕਰਾ ਸਿੱਖਿਆ
ਇੱਥੋਂ ਲਵਾਉਂ ਵਿੱਚ ਪਹਿਲੇ ਹੀ ਨਾ ਇਹਦੇ ਟੱਚ ਹਲਿਆ ਯਾਰ ਭੈਣ ਦੀ, ਪਹਿਲੇ ਹੀ ਨਾ ਟੱਚ ਹਲਿਆ।
ਹੈ।
ਵੀਰ ਚੱਲ ਤੇ ਉੱਥੇ ਤਾਂ ਰੇਸ ਦਿਖਾਉਣੀ ਆ ਤੈਨੂੰ।
ਅੱਛਾ, ਜਾਂਦਾ ਹੀ ਵਾਲਾ ਮੇਰਾ ਸਰਕਰਾ ਕਾਰ ਵਾਂਗੂ ਜਾਂਦਾ ਉਹ ਹੈ।
ਆਹ ਗਲੀ 'ਚ ਛੱਡ ਓਏ, ਇੱਥੇ ਛੱਡ ਆਪਣੀ ਗਲੀ 'ਚ, ਉਹ ਸਾਲਾ ਲੱਗਦਾ ਇੱਥੇ ਰੱਖਾਂਗੇ।
ਅੱਛਾ,
ਖੋਲ ਚੁੰਨੀ ਉਹਦੀ
ਪੱਠੇ ਰੋਜ਼ ਪਾਉਣੇ ਆ ਯਾਰ ਆਪਾਂ ਕੋਈ।
ਮਾਰੀ ਜਾਂਦੇ। ਉੱਥੇ ਜਿਹੜਾ ਨੀਰਾ ਪਾਇਆ ਬਾਹਰ ਗਿਆ, ਆਪਾਂ ਇਹਨੂੰ ਖੁੱਲੇ ਛੱਡ ਕੇ ਉੱਥੇ ਲੈ ਚੱਲ।
ਹਾਂ, ਉੱਥੇ ਲੈ ਜਾ, ਚੱਲ ਆ ਜਾ।
ਪੁੰਨ ਧਰਮ ਕਰਦੇ ਆ, ਆਪਣੇ ਕੋਲ ਲੋਕਾਂ ਵਾਲਾ ਕੰਮ ਆ, ਛੱਡ ਦਈਏ ਆਪਾਂ ਤਾਂ ਲੋਕਾਂ ਦੇ ਵੀ।
ਆ, ਆਪਾਂ ਕੋਈ ਪਾਪ ਤਾਂ ਕਦੇ ਕਰਿਆ ਨਹੀਂ ਹੈ। ਆ ਜਾ ਜਾ
ਇੰਨਾ ਤੋਰਾ ਕਰਿਆ ਨੀ, ਪਹਿਲੀ ਵਾਰੀ ਬਾਹਲੇ ਲੰਮੇ ਲੈ ਗਏ।
ਐ ਯਾਰ। ਹਾਂ, ਹੌਲੀ ਹੌਲੀ ਤੋਰਿਆ ਕਰਾਂਗੇ।
ਇਹ ਤਾਂ ਮੱਥਾ ਟੇਕਦਾ ਵੀ ਜਿਉਂਦੇ ਰਹੋ ਬਾਪੂ, ਸੇਵਾ ਕਰਦੇ ਹੋ ਸਾਡੀ।
ਹੌਲੀ ਤੁਰਦਾ ਮੇਰਾ ਸਹੁਰਾ।
ਲੋਕ ਗਲੀਆਂ 'ਚ ਛੱਡਦੇ, ਆਪਾਂ ਥਾਂ ਮੋਹ ਕਰਦਾ ਉਹ।
ਮੈਨੂੰ ਲੱਗਦਾ ਦੂਜੇ ਦਾ ਉਹ ਕਰਦਾ, ਮਗਰਲੇ ਦਾ।
ਚੱਲ
ਮਗਰਲੇ ਨੂੰ ਪਹਿਲਾਂ ਆਪਾਂ ਤੋਰਿਆ ਕਰੀਏ ਯਾਰ।
ਤੂੰ ਤੁਰਿਆ ਚੱਲ ਯਾਰ, ਮੈਂ ਆਪੇ ਲਿਆਉਂ ਨੀਰੇ ਤੇ ਬੰਨ।
ਹੌਂਕ ਗਿਆ ਯਾਰ।
ਥੱਕ ਗਿਆ ਨਾ?
ਹੂੰ, ਡਰਦਾ ਹੈ।
ਚੱਲ ਨਹੀਂ ਡਰਦਾ,
ਹੈਂ, ਢਿੱਲਾ ਢਿੱਲਾ ਦੇਖ ਜਾਂਦਾ ਕਾਰ ਵਾਂਗੂ।
ਜਾਵੇ ਕਿ ਮੈਨੇ ਯਾਰ ਇਹਨੂੰ ਪਤਾ ਹਰਾ ਪਿਆ, ਰੋਜ਼ ਦਾ ਗਿੱਜਿਆ ਹੋਇਆ, ਰੋਜ਼ ਦਾ ਗਿੱਜਿਆ ਹੋਇਆ।
ਜੇ ਢਿੱਲਾ ਛੱਡ ਦਈਏ ਦੇਖ ਫੇਰ ਭੱਜਦਾ ਹੈ ਨਾ।
ਉੱਥੇ ਆਪਣੇ ਛੱਡ, ਉਹ ਨੌਲੇ ਦੇ ਸਾਹਮਣੇ ਛੱਡ, ਆਪਣੇ ਟੋਕਰੇ ਕੋਲ ਹੀ ਛੱਡੀ।
ਹੈਂ, ਪੱਠੇ ਇੱਧਰ ਚੱਲ ਜਾ, ਅੰ- ਅੰਦਰ ਜਾਣ ਨੂੰ ਕਰਦਾ।
ਅੰਦਰ ਤਾਂ ਹੁਣ ਜਾਣੀ ਹੈ ਯਾਰ, ਦੁੱਧ ਚੁੰਗਦਾ ਮਾਂ ਦਾ।
ਚੱਲ ਚੱਲ, ਖੜ ਜਾ ਯਾਰ।
ਇਹ ਇੱਥੇ ਨੀਰੇ ਤੇ ਮਗਰਲਾ ਵੀ ਆ ਗਿਆ ਉਹ ਰੋਜੂ।
ਆ ਉੱਥੇ ਟੋਕ ਟੋਕਰੇ ਤੇ ਆ ਜਾ ਮੇਰਾ ਸੌਰਕੜਾ, ਪੱਠੇ ਖਾ ਲੈ।
ਹਾਂ ਵੀਰੂ ਚੱਲ ਪੁੱਤ, ਇਹ ਚੱਲ
ਆ ਜਾ ਆ ਜਾ ਯਾਰ ਬੀਰੂ, ਆ ਜਾ, ਐਂ ਕਿਉਂ ਕਰੀ ਜਾਂਦਾ? ਲੈ ਖਾ ਜਾ ਖਾ ਜਾ।
ਫਿਰ ਉਹ ਰੇਛਾਂ ਤੇ ਲਿਆਣਾ। ਪੁੰਨ ਧਰਮ ਕਰਿਆ ਕਰੀਏ।
ਪੱਠੇ ਪੱਠੇ ਪਾਏ ਸੀ ਯਾਰ ਮੈਂ।
ਧਰ ਕੇ ਗਏ ਸੀ ਟੋਕਰਾ, ਬੋਲ ਲੈਣ ਗੋਚ ਕੇ ਖਾ ਲਓ।
ਖਾ ਖਾ ਲੈਣ ਦੇ ਯਾਰ, ਖਾ ਲੈ ਖਾ ਲੈ ਖਾ ਲੈ। ਪਾਣੀ ਨਾ ਘੁੱਟ ਪਿਆ ਦਈਏ ਚੂਰੂ ਯਾਰ,
ਪਾਣੀ ਤਾਂ ਪਿਆਣ ਬਾਲਟੀ ਭਰ ਕੇ ਧਰ ਦਿੰਦੇ
ਸਰਦ ਗਰਮ ਹੋ ਜੂ, ਯਕਦਮ ਨਹੀਂ ਪਿਆਉਣੀ।
ਹਜੇ ਨਹੀਂ ਹਨਾ ਤੋਰਾ ਕਰਾ ਕੇ।
ਰੇ- ਰੇਸ ਲਾ ਕੇ ਲਿਆਇਆ ਯਾਰ।
ਮਾੜੀ ਮੋਟੀ ਚੀਜ਼ ਆ, ਨਸਲੀ ਵਾਲੀ ਚੰਗੀ ਆ ਯਾਰ।
ਹਾਂ,
ਲੋਕ ਪਤਾ ਨੀ ਕਾਹਤੋਂ ਛੱਡ ਦਿੰਦੇ ਆ ਨਾ, ਉਹ ਰੇੜਿਆਂ 'ਚ ਜੋੜ ਲਿਆ ਕਰਨ।
ਐਂ ਕਰ, ਉਹੀ ਤਾਂ ਗੱਲ ਹੈ, ਹੈ ਤਾਂ ਪਾਪ ਯਾਰ।
ਆ ਜਾ ਵਾਲਾ ਪਾਪ ਆ ਜਾ ਪੈਨੇ ਯਾਰ, ਹੰਬ ਗਿਆ ਭੈਣ ਦਾ ਲੰਨਾ।
ਬੁੰਡ ਤੇ ਆਪਣੇ ਪੈਂਦੀਆਂ ਜਿਹੜੇ ਹਿਸਾਬ ਨਾਲ ਜਾਂਦੇ ਸੀ।
ਆ ਜਾ, ਬੱਚੇ ਵਾਂਗੂ ਹੱਥੋਂ ਖੜ ਗਏ ਹਨਾ ਹੰਬ ਕੇ ਹੋਏ।
ਆਹ, ਇੱਧਰ ਦੇਖ ਲੈ, ਇੱਥੇ ਖੜਾ ਰਹੀ ਤੇ ਮੈਂ ਟੈਨਸ਼ਨ ਨਾ ਲਈ ਕਿਸੇ ਗੱਲ ਦੀ।
ਵੀਰੂ ਖਾ ਲਾ ਪੁੱਤ ਓਏ, ਆ ਜਾ ਰੋਜੂ ਅਰੇ ਨਾਲ ਆਪੇ ਖਾ ਲੂ ਰੋਜੂ ਨਾਲ।
ਹੈਂ, ਆ ਜਾ ਚੱਲ ਯਾਰ।
ਆ ਜਾ ਰੋਜੂ ਨੂੰ ਵੀ ਖਾ ਲੈਣ।
ਭੈਣ ਦੇ ਯਾਰ ਦਾ ਪੰਗਾ ਹੀ ਛਿੜ ਗਿਆ ਸੀ। ਗੁਰਦਿਆਲ ਗਾਂਹ ਨਾਲ ਗੱਲ ਕਰਦੇ ਯਾਰ।
ਹੁਣ ਬੰਦ ਪੰਗੀ ਲੈਣ ਨਾ ਨਾ, ਉਹਦੇ ਕੋਲ ਕੀ ਲਾਉਂਦਾ, ਆਪਾਂ ਨਿਆਂ ਦਿੱਤੀ ਉਹਨੂੰ।
ਅੱਛਾ, ਹਾਂ,
ਉਹ ਜਵਾਕ ਜਾ ਦੇਖ ਲੈ ਕਿਵੇਂ ਥਣ ਤੇ ਚੜਦਾ ਤੁਰਿਆ ਵੇ।
ਉਹਨੇ ਰੌਲਾ ਪਾਤਾ।
ਉਹ ਪੁੰਨ ਕਰਿਆ ਕਰਕੇ ਉਹ ਮਕੰਦ ਤਾਰ ਹੈਂ।
ਆਪਾਂ ਹਾਂ ਪਸ਼ੂ ਜਿਹੜਾ ਪਸ਼ੂ ਦੇਖਿਆ ਮਛਲੀ ਸੇਵਾ ਕਰਿਆ ਕਰੀ ਹੈਂ, ਮਾੜਾ ਨਹੀਂ ਕਰਨਾ ਕਦੇ।
ਹਾਂ ਆ ਜਾ ਪੈ ਜੀ। ਹੂੰ
ਚੱਲ ਯਾਰ ਨੀਰਾ ਜਾਈਏ ਬੱਚਿਆਂ ਵਾਸਤੇ।
ਨੀਰਾ ਤਾਂ ਹੁਣ ਫਿਰ ਲਿਆਉਣੀ ਪਊ ਜਦੋਂ ਪਾਲੇ ਆ।
ਐਂ ਕਰ ਪੰ ਪ੍ਰੀਤਮਾ, ਦੋ ਚਾਰ ਹੋਰ ਰੱਖ ਯਾਰ, ਐ ਨਾ ਸੇਵਾ ਫਿਰ ਦੋ ਦੀ ਵੀ ਕਰਨੀ, ਪੰਜ ਦੀ ਵੀ ਕਰਨੀ।
ਹਾਂ ਹਾਂ ਹਾਂ, ਗੱਲ ਤਾਂ ਇਹੀ ਆ।
ਜਿੰਨੇ ਮਛਲੀ ਪਿੰਡ ਚੋਂ ਕੋਈ ਛੱਡਦਾ ਆਪਾਂ ਜਾਇਆ ਕਰੀਏ ਹੈਂ, ਪਰ ਜ਼ਿੰਮੇਦਾਰੀ ਹੋਰ
ਆਪਾਂ ਪਾਲਣੇ, ਆਪਾਂ ਪਾਲਣੇ ਓਟਲੀ, ਮੈਂ ਤੇਰੇ ਨਾਲ ਆ ਯਾਰ।
ਐ ਐ ਕਰ।
ਹਾਂ,
ਅੱਜ ਕੀ ਨਾਲ ਲੈ ਜਾਈਏ ਪੱਠੇ ਫਿਰ?
ਅੱਜ ਮੈਂ ਤਾਂ ਕਹਿਣਾ ਨੰਬਰਦਾਰਾਂ ਦੇ ਬਾਜੂ।
ਹੂੰ ਅੱਛਾ, ਨਾ ਉਹਨਾਂ ਦੇ ਲਿਆਂਦੇ ਪਰਸੋਂ ਆਪਾਂ,
ਹਾਂ, ਕੁਛ ਨਹੀਂ ਹੁੰਦਾ, ਉਹਨਾਂ ਨੂੰ ਕਿਹੜਾ ਪਤਾ ਲੱਗਦਾ।
ਕੱਲ੍ਹ ਲਿਆਂਦੇ ਆਪਾਂ ਕੁੱਲੀ ਕੇ।
ਹਾਂ,
ਅੱਜ ਮੈਂ ਕਹਿੰਦਾ ਆਪਾਂ ਗੁਰਦਿਆਲ ਤੇ ਚੱਲ।
ਚੱਲ ਚੱਲ, ਪਤਾ ਲੱਗ ਜੇ ਭੈਣ ਦਾ ਲੰਨ ਖੇਤ ਹੀ ਰਹਿੰਦਾ ਟੇਢਾ ਜਿਹਾ।
ਹੂੰ ਆ ਜਾ। ਨਾ ਨਾ ਉੱਥੇ ਕੀ ਉਹ ਘਰੇ ਰਹਿੰਦਾ ਯਾਰ, ਘਰੇ ਰਹਿੰਦਾ
ਹੂੰ, ਤੀਵੀਂ ਦਾ ਵੱਧ ਝਾਕ ਕਰਦਾ ਨਾ।
ਕਿਵੇਂ ਕਾਹਨੂੰ ਯਾਰ।
ਹੂੰ ਹਾਂ
ਇਹਦਾ ਜਿਹੜਾ ਮੁੰਡਾ ਹੈ ਨਾ, ਇਹ ਨੌ ਤੇ ਠੜਕ ਪੋਲਦਾ ਭੈਣ ਦੇ ਦਾ, ਬੜਾ ਅੱਛਾ ਹੈ।
ਹਾਂ, ਅੱਛਾ ਯਾਰ, ਇਹ ਤਾਂ ਪਾਪ ਆ ਯਾਰ, ਇਹ ਜਿਹਾ ਕੰਮ ਕਰਨਾ ਪਾਪ ਆ ਮੁਕੰਦ।
ਹੋਰ ਹੈਂ ਮਤਲੀ ਦੇ ਸਾਰਾ ਬਿਆਨਾ ਕਰੇ ਐਂ ਬਸ ਘਰੋਂ ਨਿਕਲਦਾ ਹੀ ਨਹੀਂ
ਹੂੰ, ਬੜੀ ਚੱਸ ਕਰ, ਇੰਨੀ ਤਾਂ ਮਾੜੀ ਆ ਮੁਕੰਦ ਚੱਸ।
ਹੈਂ। ਮਾੜੀ ਤਾਂ ਹੈ ਹੀ ਹੁਣ।
ਹੈਂ,
ਆਪਾਂ ਜਿਸ ਰਾਤ ਨੂੰ ਤੁਰੀ ਫਿਰਦੇ ਪੱਠੇ ਲੈਣ ਵਗ ਜਾਣ।
ਆਪਣੀ ਰੀਸ ਤਾਂ ਕੌਣ ਕਰੂ, ਆਪਾਂ ਤਾਂ ਸਰਦਾਰ ਬੰਦੇ ਆ, ਚੰਗੇ ਕੁੜਤੇ ਚੰਗੇ ਚਾਦਰੇ ਲੱਗੇ ਆ।
ਹਾਂ, ਜੇ ਕੰਜਰ ਦਾ ਫੜ ਲੈਣਾ ਚਾਦਰੇ ਬੇਇੱਜ਼ਤੀ ਹੋ ਜੂ।
ਕਾਹਦੀ ਬੇਇੱਜ਼ਤੀ ਆ, ਸੇਵਾ ਕਰਦੇ ਆ, ਸੇਵਾ ਦਾ ਮੌਕਾ ਦਿਓ ਆਖਾਂਗੇ ਸਾਨੂੰ।
ਹਾਂ, ਇਹ ਗੱਲ ਠੀਕ ਹੈ।
ਹੈਂ, ਆਪਾਂ ਕੋਈ ਪਾਪ ਕਰਦੇ ਆ ਯਾਰ?
ਹਾਂ, ਅੱਗੇ ਲਈਏ ਦੋ ਪੰਜਾ ਲਈਏ ਕਿ ਇੱਕ?
ਇੱਕ ਬਾਹਲੀਆਂ ਚੱਕੀਆਂ ਨਹੀਂ ਜਾਣੀਆਂ ਬਾਈ, ਤੇਰਾ ਵੀ ਨੀ ਸਰੀਰ ਓਨਾ ਕੰਮ ਕਰਦਾ, ਮੇਰੇ ਵੀ ਗੋਡੇ ਜਵਾਬ ਦੇਈ ਖੜੇ ਆ।
ਹੈਂ ਹਾਂ ਹਾਂ, ਬਸ ਇੱਕ ਪੰਜ ਲਿਆ ਕਰਾਂਗੇ ਰੋਜ਼ ਯਾਰ।
ਹਾਂ
ਤੂੰ ਐ ਲਾ ਲਾ ਆਪਾਂ ਪੱਤੀ ਬੰਨ ਮਤਲਬ ਇੱਧਰਲੇ ਸਿਰੇ ਤੋਂ ਲੱਗਿਆ ਹੜਕਦੇ ਐ ਵੱਢਦੇ ਵੱਢਦੇ ਪੰਜ ਪੰਜ ਰੋਜ਼ ਡੇਲੀ ਦੀ, ਉਦੋਂ ਨੂੰ ਆਪਣਾ ਬੱਚੇ ਪਲ ਜਾਣਗੇ।
ਹੂੰ, ਵੱਢ ਤਾਂ ਲੱਗੇ ਕਿਤੇ ਇੱਕ ਸਿਰੇ ਤੋਂ ਆਪਾਂ ਉਹਨਾਂ ਲੱਗ ਜਾ ਫਿਰ ਕੁੱਟਣਾ।
ਨਾ ਨਾ ਲੌਸਮੈਂਟ ਕਰਾਂਗੇ ਬਾਅਦ ਚ ਬਾਅਦ ਯਾਰ, ਹੋਰ ਕੁਛ ਨਹੀਂ ਕਰ।
ਹੂੰ, ਭੈਣ ਦਾ ਲੰਨ, ਪਹਿਲਾਂ ਐਂ ਦੱਸ ਮੈਨੂੰ, ਬਿੰਦਕ ਤੋਂ ਥੁੱਕਦਾ ਜਰਦਾ ਜੁਰਦਾ ਲਾਉਣ ਲੱਗ ਗਿਆ ਓਏ।
ਹਾਂ ਨਾ ਜਰਦਾ ਕਾਹਨੂੰ ਆਦਤ ਪੈ ਗਈ ਹੈ ਭੈਣ ਚੋਦ ਦੀ।
ਇਹ ਤਾਂ ਮੈਨੂੰ ਵੀ ਲਵਾ ਦੇ ਭੈਣ ਦਾ ਲੰਨਾ, ਮਿਲਾ ਚੋਰ ਨੂੰ ਲਾਈ ਜਾਂਦਾ ਨਾ, ਗਿੱਜੇ ਚ ਖੜਕਦੀ ਆ ਕੁੜੀ।
ਉਹ ਆਦਤ ਪੈ ਗਈ ਹੈ ਯਾਰ, ਲੜਕਾ ਨਹੀਂ ਹੈ, ਖਾਲੀ ਨਹੀਂ ਜੇ।
ਹੈਂ, ਹਾਂ ਦਿਖਾਈ ਓਏ, ਇੱਕ ਕਚੂਲ ਪਾਈਆਂ ਆਉਂਦੀਆਂ ਜਵਾਕ ਜੇ ਲਾਉਂਦੇ, ਉਹ ਮੱਲਾ ਕਹਿੰਦੇ ਤੁਣਦਾ ਸੋਡੇ ਵਾਲਾ ਮੈਨੂੰ ਦੱਸਦੇ ਸੀ।
ਨਾ ਨਾ ਆਪਾਂ ਨਹੀਂ ਕਦੇ ਲਾਈ।
ਆਏ ਤਾਂ ਲੁੱਚੀ ਭੈਣ ਦਾ ਲੰਨਾ।
ਹਾਂ ਨਾ, ਆਪਾਂ ਕਦੇ ਕਦੇ ਨਹੀਂ ਕੁਛ ਨਸ਼ਾ ਹੈਂ।
ਇਹ ਤਾਂ ਮੂੰਹ ਕਰੀ ਓਏ, ਮੁਸ਼ਕ ਮਾਰੀ ਜਾਂਦੀ ਪੇ ਤਾਂ ਹੀ ਲਈ ਫਿਰਦਾ।
ਨਾ ਨਾ ਪੈਗ ਲਾਇਆ ਨਹੀਂ ਕਦੇ ਮੈਂ।
ਹੈਂ, ਆ ਲਾਈ ਨਾ ਭੈਣ ਦਾ ਲੰਨਾ, ਮੁੰਡ ਤੇ ਪੈਣ ਆਪਣੇ ਦਾ ਪਹਿਲੀ ਨੀ ਗੋਡੇ ਕੰਮ ਕਰਦੇ।
ਜਾਈ ਜਾ ਜਾ ਮੈਂ ਤੈਨੂੰ ਦੱਸਾਂ ਕਦੋਂ ਲੜਿਆ ਭਰਾਵਾ, ਦਾਰੂ ਦੇ ਕਦੇ ਨੇੜ ਦੀ ਨਹੀਂ ਲੰਘਿਆ ਮੈਂ।
ਲੋਟ ਆ ਓਏ ਮੁਕੰਦ, ਤਾਂਹੀਓ ਆਪਾਂ ਦਬੇ ਵੀ ਨਹੀਂ ਹਜੇ ਤਾਈਂ।
ਹਾਂ ਹਾਂ, ਤੁਰੇ ਫਿਰਦੇ ਭੁੱਕੀ ਦਾ ਚਮਚਾ ਮੈਂ ਕਰੀਏ ਕਦੇ ਕਦੇ ਖਾ ਲਈਦਾ,
ਹੈਂ, ਨਹੀਂ ਉਹ ਤਾਂ ਹੁਣ ਖਾਣੀ ਆ ਯਾਰ, ਬਣੀ ਆ ਪਹਿਲੇ ਦਿਨੋਂ ਆਪਣੇ।
ਫੇਰ ਹੀ ਪੱਠਿਆਂ ਦੀ ਪੰਜ ਆਊ, ਤਾਂ ਮੁਸ਼ਕਲ ਹੈ।
ਆਏ ਤਾਂ ਵੱਛਾ ਪਾਲੀ ਖੜਾ, ਹਰੇਕ ਹੀ ਪਾਲ ਲੈ।
ਕਰੋ ਕੰਮ।
ਹਾਂ,
ਮੈਂ ਕਿਹਾ ਅੱਕ ਦਾ ਦੁੱਧ ਨਾ ਲੈ ਚਲੀਏ।
ਬੁੰਡ ਤੇ ਲਾਉਣਾ।
ਕਾਹਨੂੰ ਬੱਚੇ ਦੇ ਕੰਨ ਚ ਪਾਵਾਂਗੇ ਜਾਂ ਛੇਤੀ ਵੱਡਾ ਹੋ ਜੂ।
ਹਾਂ, ਭੈਣ ਦੀ ਬੁੰਡ ਕਿਉਂ ਯਾਰ ਫਿਰ ਚਾਗਲ ਮਾਰਦਾ ਹੋਣਾ ਮੁਕੰਦ ਯਾਰ।
ਲੈ ਇਹ ਕਾਹਦੀ ਚੱਕ ਲਿਆ ਜਦੋਂ ਮੈਨੂੰ ਪਤਾ ਹੈ।
ਹੁਣ ਐ ਕਰ, ਲੁੰਗ ਤੋੜ ਰੱਖਦੇ ਬੱਚੇ ਨੂੰ ਲੁੰਗ ਪਾਉ।
ਹੈਂ?
ਬੁੰਡ ਤੇ ਕਸਾਈ ਚੱਲਣੀ ਰਾਤ ਨੂੰ ਸਾਰੀ ਰਾਤ।
ਇਹ ਤਾਂ ਕੰਜਾਂ ਵਾਲਾ ਯਾਰ।
ਕੰਡੇ ਵਾਲਾ ਵਧੀਆ ਜਲੂਣ ਜੀ ਕਰੀ ਜਾਊ।
ਤੂੰ ਐਂ ਕਰ ਯਾਰ, ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਟੱਪ ਚੱਲ।
ਹਾਂ ਹਾਂ।
ਉਹਨਾਂ ਦੇ ਖੇਤ ਕਹਿੰਦੇ ਇੱਕ ਬੁੜੀ ਬੜੀ ਮਰੀ ਆ ਯਾਰ।
ਆ ਮੈਂ ਤਾਂ ਨਹੀਂ ਜਾਂਦਾ, ਮੈਂ ਤਾਂ ਨਹੀਂ ਜਾਂਦਾ।
ਹਾਂ। ਹੈਂ? ਓਏ ਆ ਜਾ, ਮਜ਼ਾਕ ਕਰਦਾ ਯਾਰ ਪ੍ਰੀਤਮਾ ਹੈ ਫਿਰ ਉਹੀ ਗੱਲ ਯਾਰ।
ਨਾ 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 ਭਰਾਵਾ ਯਾਰ, ਭੱਜਿਆ ਨਹੀਂ ਜਾਣਾ, ਇਹੋ ਜਿਹੀ ਜੱਫ ਪਾਲੇ ਖੜਾ ਨਹੀਂ ਹੁੰਦਾ, ਬਾਤ ਨਹੀਂ ਕਰੂੰਗਾ ਕੀ ਇੱਥੇ।
ਓਏ ਭੈਣ ਦੀ ਲੱਕ ਲਵੇ, ਉਹ ਆਪਾਂ ਨੂੰ ਨੀ ਛੇੜਦੀ।
ਇੱਕ ਭੈਣ ਦਾ ਲੰਨਾ ਚੁੰਨੀ ਲਈ ਫਿਰਦਾ, ਬੁੜੀਆਂ ਆਉਣ ਨੀ ਉਹ ਚੁੰਨੀ ਦੇਖ ਕੇ ਯਾਰ।
ਉਹ ਤਾਂ ਨੀਰਾ ਲਿਆਵਾਂਗੇ ਯਾਰ ਵੱਢ ਕੇ ਯਾਰ, ਹੈ ਫਿਰ ਉਹੀ ਗੱਲ ਚਾਦਰੇ ਚ।
ਯਾਰ ਮਕੰਦ ਫਿਰ ਪੁੱਠੇ ਪਾਸੇ ਨਾ ਜਾਇਆ ਕਰ, ਮੈਂ ਨਤਾਂ ਨਾਲ ਨਹੀਂ ਤੁਰਦਾ ਤੇਰੇ।
ਫਿਰ ਯਾਰ ਹੁਣ ਜਾਣਾ ਪਊ, ਅੱਜ ਗੇੜਾ ਉੱਧਰ ਨਹੀਂ ਲਾਉਣਾ।
ਦੇਖੀ ਜੋ ਮਾਂ ਦੀ ਫੁੱਦੀ, ਜੱਟ ਕੋਲੇ ਵੀ ਗੜਾਸਾ ਬੁੰਡ ਪਾੜ ਨੂੰ ਨਹੀਂ ਆਉਂਦੀ ਹਨਾ, ਇਹਦੇ ਸਹਾਰੇ ਤੁਰਿਆ ਫਿਰਦਾ।
ਹਾਂ ਹਾਂ, ਲੋਹੇ ਦੀ ਚੀਜ਼ ਆਪਣੇ ਨੇੜੇ ਨਹੀਂ ਲੱਗਦੀ। ਜਾ ਹੋਰੋਂ ਕਰੀ, ਜਦੋਂ ਆ ਗਈ ਮੱਛਲੀ ਮੂਤਣ ਲੱਗ ਜਾਂਗੇ ਸਾਹਮਣੇ ਡਰਦੀ ਪਿੱਛੇ।
ਹਾਂ ਸਹੀ ਗੱਲ ਐ, ਏਡੀਆਂ ਏਡੀਆਂ ਫਾਲਾਂ ਬੱਛਿਆਂ ਵਰਗੀਆਂ ਆਪਣੀਆਂ ਨਾ।
ਹਾਂ, ਇਹ ਸੰਦ ਤੋਂ ਕਹਿੰਦੇ ਚੀਜ਼ਾਂ ਡਰਦੀਆਂ।
ਅੱਛਾ ਇਹ ਤਾਂ ਭਾਈਦੀ ਹੈ ਹਰੇਕ ਚੀਜ਼, ਪਤਾ ਨਹੀਂ ਕੀ ਗੱਲ ਹੈ ਨਾ ਓਏ।
ਹਾਂ ਹਾਂ ਹਾਂ, ਉਹ ਪੂਰੀ ਚੀਜ਼ ਨੇੜੇ ਨਹੀਂ ਲੱਗਦੀ, ਬੰਦਾ ਨੰਗਾ ਹੋਵੇ ਨਾ।
ਹਾਂ ਹਾਂ
ਸੱਚਾਈ ਗੱਲ ਆ ਮੇਰੀ ਇਹ।
ਉਹ ਮੇਰੀ ਗੱਲ ਸੁਣ, ਮੇਰਾ ਹੋਰ ਇਰਾਦਾ ਹੁਣ ਜਾਨਵਰ ਤਾਂ ਆਪਾਂ ਸਾਰੇ ਹੀ ਰੱਖੀ ਬੈਠੇ ਆ, ਬੱਕਰਾ ਵੀ ਰੱਖ, ਕਬੂਤਰ ਤਾਂ ਦਵਾ ਦੇ ਕਿਸ ਤੋਂ।
ਹੈਂ? ਹਾਂ, ਕਬੂਤਰ ਮੇਰੇ ਤੋਂ ਲੈ ਜੀ,
ਤੇਰੇ ਤੋਂ ਲੈ ਜਾ ਭੈਣ ਦੀ ਫੁੱਦੀ ਆਨੰਦਗੜ੍ਹ ਵਾਲੇ ਬਿੱਲੇ ਤੋਂ।
ਆਪਣੇ ਬਥੇਰੇ ਬਥੇਰੇ ਰੱਖੇ ਆ ਯਾਰ।
ਤੇਰੇ ਕੋਲ ਡਾਲ ਨੀ, ਮੈਂ ਦੇਖ ਲਿਆ, ਕੱਲੀ ਰਸੌਂ ਤਾਂ ਬੁੰਡ ਚ ਦੇ ਦਿੰਦਾ ਉਹ।
ਹੈ ਸ਼ੌਂਕ ਤੋਂ
ਭੈਣ ਦੀ ਫੁੱਦੀ ਆਨੰਦਗੜ੍ਹ ਵਾਲਾ ਬਿੱਲਾਂ ਵੀ ਪੰਜ ਬਾਜ਼ੀਆਂ ਜਿੱਦਾਂ ਬੜਾ ਯਾਰ ਮੁੰਡੇ ਨੇ ਨਾਮ ਮਸ਼ਹੂਰ ਕਰਿਆ ਦਿਨਾਂ ਜਿਹਾਂ ਚ ਹੀ।
ਨਾ ਆਪਾਂ ਨੀ ਭਰਾਵਾ ਯਾਰ,
ਇਹ ਕੀ ਗੱਲ ਮਕੰਦ, ਤੇਰੀ ਬੁੰਡ ਘਸ ਗਈ, ਤੈਨੂੰ ਨਾ ਸੂਹ ਆਈ,
ਆਪਣੇ ਗੌਰ ਨਹੀਂ ਕਰਦਾ ਭਰਾਵਾ, ਮੈਂ ਤਾਂ ਕਦੇ ਗੌਰ ਨਹੀਂ ਕਰੀ ਦੇਖਿਆ।
ਜਮੇ ਨੀ ਕਰੀ।
ਨਿਗਾਹ ਬਾਨੀ ਰੱਖਣੀ ਪੈਂਦੀ ਹੈ।
ਉਹ ਤੋਂ ਲੈ ਗਏ ਕੋਈ ਤਿੰਨ ਚਾਰ ਜਾਨਵਰ ਹਨਾ।
ਹਾਂ, ਲਿਆਵਾਂਗੇ, ਕੋਈ ਗੱਲ ਨਹੀਂ। ਹਾਂ,
ਡਾਕਟਰ ਆ ਗਿਆ, ਸਿਰ ਦੁੱਖ ਦੀ ਗੋਲੀ ਨਾ ਲੈ ਲਈਏ, ਦੁਕਾਨ ਆ ਗਈ
ਦੁਕਾਨ ਬੰਦ ਪਈ ਆ ਯਾਰ, ਹੈ ਕੰਮ ਦੀ ਗੱਲ, ਆ ਜਾ ਜੱਟੂ ਯਾਰ, ਖੜਕਾ ਕੇ ਦੇਖ ਲੈ।
ਪਿਆ ਹੂ ਦੇਖ ਲਈਏ। ਆਹ ਕੀ ਕਾਲੇ ਜਿਹੇ ਅੱਖਰ ਲਾਏ ਆ ਓਏ,
ਨਾਮ ਲਿਖਿਆ, ਕੀ ਲਿਖਿਆ ਹੈ?
ਪਤਾ ਨੀ ਆਪਾਂ ਨੂੰ ਤਾਂ ਪੜ੍ਹਨਾ ਨੀ।
ਡਾਕਟਰ
ਡਾਕਟਰ ਸਾਹਿਬ,
ਆ ਜਾਣਾ
ਡਾਕਟਰ ਸਾਹਿਬ, ਇਹ ਤਾਂ ਆਪ ਮੰਨ ਲਾ।
ਹੈ, ਖੜ ਜਾ ਖੜ ਜਾ।
ਹੈਂ
ਡਾਕਟਰ ਜੀ, ਟੀਕਾ ਲਵਾਉਣਾ ਜੀ, ਮੁੰਡਾ ਦਾ ਢਿੱਡ ਚ ਦਰਦ ਉੱਠ ਗਿਆ ਜੀ ਪ੍ਰੀਤਮ ਦੇ।
ਭੈਣ ਦਾ ਫੁੱਦਾ ਲਾਉਣਾ, ਉਹ ਇੱਥੇ ਹੁੰਦਾ ਲਾਈਟ ਲੂਟ ਤਾਂ ਜਗਦੀ।
ਹਾਂ, ਗੱਲ ਪਰ
ਮੇਰੇ ਕਿਹੜਾ ਦਰਦ ਹੁੰਦਾ, ਤੂੰ ਗੱਲ ਗੱਲਾਂ ਬਣਾਈ ਜਾਂਦਾ ਕੋਲੋਂ।
ਤੂੰ ਛੇਤੀ ਉੱਠ ਪੂ।
ਭੈਣ ਦਾ ਫੁੱਦਾ ਉੱਠ ਖੜੂ, ਤੂੰ ਮੈਨੂੰ ਬੁੱਧੂ ਬਣਾਈ ਜਾਂਦਾ ਯਾਰ ਮਕੰਦ, ਸਿਰ ਦੁਖਦਾ ਯਾਰ।
ਹਾਂ, ਫਿਰ ਤੂੰ ਕਹਿਣਾ ਦੁਖਦਾ ਸਿਰ ਰੱਖ, ਫਿਰ ਤਾਂ ਪੰਜ ਰੱਖਾਂਗੇ, ਸਿਰ ਹੱਥ ਵੀ ਦੁਖਣਾ
ਤੂੰ ਐ ਕਰ, ਭੈਣ ਦੀ ਬੁੰਡ ਹਟ ਜੂ, ਆਏ ਹੋ ਜੂ ਪਰਾਉਣਿਆਂ ਪੰਡ ਰੱਖੇ ਤੋਂ ਜਮਾਂ ਟੁੱਟ ਜਾਣਗੇ।
ਹੈਂ। ਦੋਨੇ ਰਲ ਕੇ ਚੱਕ ਲਿਆਂਗੇ।
ਹਾਂ ਐ ਕਰ ਲਾ, ਅੱਧੀ ਬਾਟ ਤੂੰ ਅੱਧੀ ਮੈਂ,
ਹੈਂ? ਨਾ ਐ ਕਰਾਂਗੇ, ਮੂੰਹ ਤੋਂ ਤੂੰ ਤਾਂ ਜੱਦੇ ਪੱਠੇ ਮੈਂ ਤਾਂ ਲੂਆਂ।
ਇਹ ਵੀ ਗੱਲ ਲੋਟ ਆ ਹਨਾ। ਓਏ ਬਾਜ ਨੀ ਪੂ ਕਿਲੋ ਕਿਲੋ ਆਊ ਹਨਾ।
ਲੰਮੀ ਲੰਮੀ ਚੜੀ ਆ।
ਆਪਾਂ ਤਾਂ ਨਹੀਂ ਦੱਬਦੇ ਪੁਰਾਣੀ ਖੁਰਾਕ,
ਆਪਾਂ ਚੌਕੇ ਤੇ ਮੋਟੇ ਲਵਾਈਏ ਡੇਲੀ ਦੀ। ਦੇਖ ਪੱਠਿਆਂ ਦੀ ਚੋਰੀ ਹੈ, ਤੜਕੇ ਨੂੰ ਕੁੱਤੇ ਕੇ ਪਾ ਜਾ ਕਰਾਂਗੇ, ਨਾ ਕਿਸੇ ਨੂੰ ਪਤਾ ਲੱਗੇ।
ਇਹ ਗੱਲ ਹੈ ਹਨਾ।
ਹੈਂ?
ਜਰੂੰ ਸਾਬਤਾ ਸਿੱਟਦੀ, ਉਹ ਵੀ ਵਧੀਆ ਦੁੰਬੀਆਂ ਖਾਂਦੇ ਆ।
ਆ ਡੰਡੇ ਜਿਹੇ ਰਹਿ ਜਾਂਦੇ ਯਾਰ, ਉਹ ਨਹੀਂ ਲੋਟ ਆਉਂਦਾ।
ਪਰ ਮੁੜ ਕੇ ਚੱਕਣਾ ਪੈਂਦਾ ਗਲੀ ਚੋਂ ਕੂੜਾ, ਹਨਾ ਓਏ।
ਹਾਂ, ਪਤਾ ਲੱਗ ਜਾਂਦਾ। ਲਓ,
ਸੇਵਾ ਤਾਂ ਆਪਾਂ ਕਰਦੇ ਆਂ, ਘਰੋਂ ਕਿ ਪੁੰਡ ਤੇ ਪੈਂਦੀਆਂ ਆਪਣੇ।
ਇਹ ਪਤਾ ਨਹੀਂ ਕੀ ਗੱਲ ਹੈ ਯਾਰ, ਕੋਈ ਬੰਦਾ ਹੀ ਲਾ ਲੈ।
ਹੈਂ, ਬੜਾ ਬੁਰਾ ਹਾਲ ਅੱਜ ਕੱਲ੍ਹ, ਹਨਾ।
ਹਾਂ, ਆਪਾਂ ਹੂੰ
ਆ ਘਰ ਓਏ ਗੁਰਦਿਆਲ ਕੀ ਚੱਲਾਂਗੇ ਫਿਰ?
ਬਚਾ
ਭੈਣ ਦਾ ਲੰਨਾ ਉੱਥੇ ਹੋਵੇ ਨਾ ਕਿਤੇ ਬੇਇੱਜ਼ਤੀ ਕਰਾ ਦੇ, ਇੰਨੀ ਬਣੀ ਹੋਈ ਆ ਆਪਣੀ।
ਨਾ ਨਾ, ਇਸ ਵੇਲੇ ਇਸ ਵੇਲੇ ਕਰੇ ਕਰੇ ਹੁੰਦਾ ਉਹ
ਆ ਭੀੜੀ ਜੀ ਗਲੀ ਚੱਲਾਂਗੇ, ਉਹ ਸਿਆਣ ਨਹੀਂ ਹੋਣੀ।
ਹੈ
ਆ ਭੀੜੀ ਜੀ ਗਲੀ ਚੱਲਾਂਗੇ, ਆਏਂ ਲੰਘ ਚੱਲ, ਆਏਂ ਆ ਜਾ।
ਤੇ ਤੱਕ ਚੱਲ ਗਈ। ਹਾਂ ਹਾਂ
ਅੱਜਾ ਨਹੀਂ ਫਾਇਦਾ ਕਿੱਥੇ ਕਾ ਦੀਂਦੀ ਨਹੀਂ। ਆ ਆ ਗਈ ਓਏ, ਆ ਗਲੀ ਚੱਲ, ਨੇੜੇ ਵਗ ਚੱਲਾਂਗੇ। ਇਹ ਚੋਰ ਗਲੀ ਵੱਜਦੀ ਆਪਣੇ ਪਿੰਡ ਦੀ, ਹਨਾ।
ਹਾਂ, ਨਾਲੇ ਪਤਾ ਨਹੀਂ ਲੱਗਣਾ,
ਮੂਹਰੇ ਲੱਗ ਤੂੰ, ਤੈਨੂੰ ਡਰ ਲੱਗਦਾ।
ਮਗਰੋਂ ਨਾ ਲੈ ਜੇ ਕੋਈ ਚੱਕ ਕੇ ਤੈਨੂੰ।
ਮੈਨੂੰ ਲੈ ਜੂ। ਹਾਂ, ਤੇਰੇ ਨਾਲੋਂ ਕਮਜ਼ੋਰ ਆ ਨਾ ਮੈਂ। ਭੈਣ ਦਾ ਲੰਨਾ ਲੱਕ ਤੇਰਾ ਸ਼ਿਕਾਰੀ ਕੁੱਤੇ ਵਰਗਾ ਹੋ ਰਿਹਾ, ਝੇਡਾ ਮੈਨੂੰ ਹੈ।
ਤੇਰਾ ਦਿਲ ਤਾਂ ਤੇਰਾ ਦਿਲ ਕਮਜ਼ੋਰ ਆ ਕਮਜ਼ੋਰ ਮੇਰਾ ਤਾਂ ਹੈ, ਮੇਰਾ ਤਾਂ ਦਿਲ
ਹਾਂ, ਤੇਰਾ ਬਹੁਤ ਵੱਡਾ, ਕਈ ਕਤਲਾਂ ਚ ਆਇਆ। ਭੈਣ ਦਾ ਲੰਨਾ ਕਿਹੜਾ ਉਹਨਾਂ ਦੀ ਕੁੱਤਾ ਹਲਕ ਗਿਆ ਉਹਨਾਂ ਦਾ ਟੋਗੇ ਕਾ, ਕੋਠੇ ਤੇ ਬੈਠਾ ਕੁੱਤਾ ਹਲਕ ਗਿਆ, ਕੁੱਤਾ ਹਲਕ ਗਿਆ।
ਪੀਣਾ ਜਾ। ਹਾਂ
ਲੈ ਤੈਨੂੰ ਭੈਣ ਦੀ ਬੁੰਡ ਦੇ ਨੇ ਉਹ ਵੱਢੂਗਾ ਕੋਠੇ ਤੇ ਚੜਿਆ ਖੜਾ ਕਿੱਥੇ ਮਾਰ ਡੰਗ ਭੈਣ ਚੋਦਾ ਡਾਂਗ।
ਯਾਰ, ਕੋਈ ਹਲਕੇ ਮਾਰ ਦਾਂਗੇ ਨਾ, ਹਟਕੇ ਦਾ ਕੀ ਵਿਸਾ ਵੱਢ ਲੈ ਯਾਰ।
ਇਹ ਭੈਣ ਦਾ ਨਾ ਮਰਿਆ ਬੇਇੱਜ਼ਤੀਆਂ ਕਰੀਏ ਲੋਕ ਕਰਨ। ਆਹ ਸੋਡੇ ਵਾਲਾ ਕਿੱਥੇ ਚੜਾ ਚੌਰੀਆ ਕੇ ਜਾਂ ਉਹ ਭੈਣ ਦਾ ਖਸਮਾ ਜੰਗਲਿਆਂ ਤੇ ਲੌਂਕੀ ਜਾਵੇਂ, ਬੇਇੱਜ਼ਤੀਆਂ ਕਰਾਈਆਂ।
ਚੱਲ ਰੌਲਾ ਨਾ ਪਾ ਯਾਰ, ਪਾਂ ਕਈ ਵਾਰੀ ਤੂੰ ਉੱਠ ਪੈਂਦਾ ਬੰਦਾ।
ਕਿਉਂ? ਆਪਾਂ ਨੂੰ ਕੀ, ਆਪਾਂ ਤਾਂ ਸੇਵਾ ਕਰਦੇ ਆ ਯਾਰ,
ਸੇਵਾ ਤਾਂ ਕਰਦੇ ਆ, ਪਰ ਸੇਵਾ ਦਾ ਮਿਲਦਾ ਤਾਂ ਡੰਡੇ ਆ ਅੱਜ ਕੱਲ੍ਹ।
ਹਨਾ। ਜਰਦੇ ਨਹੀਂ ਸੇਵਾ ਕਰਦਿਆਂ ਨੂੰ ਵੀ ਲੋਕ।
ਨਹੀਂ, ਇਹ ਤਾਂ ਗੱਲ ਠੀਕ ਹੈ।
ਇਹ ਕੀ ਗੱਲ ਯਾਰ, ਉਲਟ ਕਿਉਂ ਆ ਗਿਆ ਯੁੱਗ?
ਹੈਂ, ਪਤਾ ਨਹੀਂ ਭਰਾਵਾ, ਜਿਹੜਾ ਬੰਦਾ ਮਤਲਬ ਪਾਪ ਪੁਰਸ਼ੀ ਹੈ ਉਹਦੀ ਪਿੰਡ 'ਚ ਵੀ ਮਤਲਬ ਮੂਹਰੇ ਉਹ ਲੀਡਰੀ 'ਚ।
ਉਹਦੀ ਬਾਹਲੀ ਇੱਜ਼ਤ ਅੱਜ ਕੱਲ੍ਹ। ਚੁਗਲਖੋਰ ਉਹ ਮੂਹਰੇ ਆਪਣੇ ਪਿੰਡ 'ਚ, ਇਹ ਕੀ ਆਣਾ, ਸਹੀ ਬੰਦਾ ਪਿੱਛੇ।
ਹਾਂ, ਉਹ ਮੂਹਰੇ ਸਾਰੀ, ਤੇ ਜਿਹੜਾ ਬੰਦਾ ਜਿਹੜਾ ਬੰਦਾ ਗੱਪੀ ਮਤਲੀ ਉਹ ਵੀ ਮੂਹਰੇ।
ਹਾਂ, ਕੀ ਕਾਰਨ ਆ ਯਾਰ? ਮਕਾਨ
ਦੇਖੋ ਭਰਾਵਾ, ਇਹ ਕੋਈ ਕੁਦਰਤੀ ਕਰਿਸ਼ਮਾ ਪਲਟ ਗਈ ਹੈ।
ਪਲਟ ਗਈ ਭਾਈ, ਹਨਾ।
ਹਾਂ
ਅੰਦਰ ਦਾ ਲਾਈਟ ਪੈਂਦੀ ਆਉਂਦੀ ਆ, ਪੁਲਿਸ ਤਾਂ ਨਹੀਂ ਆ ਗਈ? ਮੈਂ ਤਾਂ ਮੁੜਦਾ।
ਹੈ,
ਲਾਈਟ ਪੈਂਦੀ ਆਉਂਦੀ ਆ, ਪੁਲਿਸ ਤਾਂ ਨਹੀਂ ਆ ਗਈ? ਹੈਂ, ਮੈਂ ਆ ਗਿਆ, ਪਿਸ਼ਾਬ ਕਰ ਲਾਂ, ਖੜ ਜਾ।
ਆਪ ਕਿਹੜਾ ਭਾਂ ਕੇ ਦਾ ਮੁੰਡਾ ਰਾਤ ਆ ਪਿੱਛੇ ਦੇਖੋ ਬਹੁਤ।
ਹੈਂ, ਨਾ ਪੁਲਿਸ ਨਾ ਆ ਗਈ ਹੋਵੇ।
ਨਾ ਨਾ,
ਹੈਂ,
ਨਹੀਂ ਲੱਗਦਾ।
ਕੰਜਰ ਦਾ ਸਕੂਟਰ ਉਹ ਪਿੱਛੇ।
ਗੇੜਾ ਮਾਰ ਜਾ ਸੋ ਕੰਧ ਤੇ ਨਾ ਚੱਚ ਦੀ।
ਹਾਂ ਹਾਂ, ਕਰਾ ਬੇਇੱਜ਼ਤੀਆਂ ਭੈਣ ਦਾ ਲੰਨਾ, ਕਿੱਧਰ ਥਾਂ ਹੀ ਨਹੀਂ ਹੋਏ।
ਸਿਆਣ ਨਹੀਂ ਆਈ, ਸਿਆਣ ਨਹੀਂ ਆਈ, ਪਤਾ ਹੀ ਨਹੀਂ ਲੱਗਿਆ, ਪਤਾ ਹੀ ਨਹੀਂ ਲੱਗਿਆ ਓਏ, ਪਤਾ ਹੀ ਨਹੀਂ ਲੱਗਿਆ।
ਕੁਛ ਨਹੀਂ, ਟੱਪ ਗਿਆ, ਟੱਪ ਗਿਆ।
ਆ ਜਾ, ਟੱਪ ਗਈ। ਇਹ ਕਿਉਂ ਗੇੜਾ ਮਾਰਦੀ ਯਾਰ?
ਨੀਚੇ ਮਾਰ ਗਿਆ ਇਸ ਵੇਲੇ।
ਹੈਂ, ਕਿ ਬਲੈਕ ਬਲੂ ਗਾਲ ਨੂੰ ਫੜਦੇ ਆ?
ਹਾਂ, ਨਸ਼ੇ ਪੱਤੇ ਵਾਲਿਆਂ ਨੂੰ ਆ ਗਿਆ।
ਆਹੀ ਗੱਲ ਆ ਹਨਾ। ਚੱਲ
ਟੱਪ ਕੇ ਸਿੱਧੇ ਹਨਾ, ਮੁਲਾਜ਼ਮ ਸੀ।
ਗਏ ਗਏ। ਇਹ ਕੀ ਗੱਲ ਆ ਹਨਾ, ਤਿੰਨ ਸੀਗੇ ਦੋ
ਤੈਨੂੰ ਸੀ ਯਾਰ ਖੜੇ।
ਤੇ ਤੂੰ ਕੰਧਾਂ ਤੇ ਕਿੱਧਰ ਚੜੀ ਜਾਂਦਾ ਜਦੋਂ ਮੇਰੀ ਚੱਲਦੀ ਆ, ਮੈਂ ਖੜਾ ਮੂਹਰੇ।
ਹਾਂ, ਮੂਹਰੇ ਖੜਾ, ਟੱਪ ਗਿਆ, ਗਲੀ ਨੂੰ ਪੈ ਗਿਆ। ਤੂੰ
ਓਏ ਮੈਂ ਮਾੜਾ ਪਿਸ਼ਾਬ ਕਰਦਾ ਮੰਗਰੀ ਤੂੰ ਆ ਗਿਆ।
ਕਾਹਦਾ ਪਿਸ਼ਾਬ ਕਰਦਾ ਲੈ?
ਉਹ ਮੈਂ ਪੁਲਿਸ ਤੋਂ ਡਰੂ ਹੈਂ?
ਦਰ ਦਰਦੇ ਦਾ ਮੂੰਹ ਚ ਨਿਕਲ ਗਿਆ ਤੇਰਾ।
ਜਦੋਂ ਆਪਾਂ ਸਹੀ ਬੰਦੇ, ਆਪਾਂ ਨੂੰ ਪੁਲਿਸ ਕਿਉਂ ਭਲਾ ਕੁਛ ਕਹੂ ਯਾਰ?
ਹੈ ਕੰਮ ਨਹੀਂ ਗੱਲ ਤੇਰੀ।
ਹੈਂ, ਅਸੀਂ ਮੁੜ ਚੱਲੀਏ,
ਹਾਂ, ਗੱਲ ਹੋਰ ਫਿਰ ਇੱਧਰ ਹੀ ਖੇਤ ਗਜਾਲਤਾ
ਨੇੜੇ ਆ ਹਨਾ ਇੱਧਰ ਦੀ ਹੋਊਗੀ। ਚੱਲ ਫਿਰ ਦਮ ਚੜ ਗਿਆ ਯਾਰ ਮਕਾਨ ਨਾ, ਉਮਰ ਨਹੀਂ ਰਹੀ, ਉਮਰ ਨਹੀਂ ਰਹੀ, ਦਬ ਗਏ।
ਰਾਮ ਪੱਟਿਆ ਹੋਰ ਬਾਤ ਬਾਲੀ ਹੈ।
ਹੈਂ, ਹਾਂ
ਇੱਕ ਗੱਲ ਹੋਰ ਹੈ, ਦੂਰ ਦੇ ਪੱਠੇ ਚੋਰੀ ਕਰੇ, ਪਤਾ ਨਹੀਂ ਲੱਗਣਾ ਕਿਹੜਾ ਲੈ ਗਿਆ ਹੈ।
ਹਾਂ, ਇਹ ਤਾਂ ਗੱਲ ਹੈ। ਆਪਣੀ ਪੈੜ ਪੂੜ ਤਾਂ ਨਹੀਂ ਆਉਂਦੀ, ਛਾਪ ਕੇ ਦੇਖ ਓਏ।
ਹਾਂ, ਐ ਕਰ, ਇੱਕ ਜੋੜਾ ਹੱਥ 'ਚ ਫੜ ਲੈ, ਨਿਸ਼ਾਨੀ ਨਹੀਂ ਬਣਨੀ ਹੈ ਨਾ।
ਹਾਂ, ਇਹ ਵੀ ਗੱਲ ਸਹੀ ਆ ਓਏ। ਹਾਂ, ਇਹ ਵੀ ਗੱਲ ਸਿਆਣੀ ਆ।
ਹੈ ਜਾਂ ਕਰ, ਤੂੰ ਤੁਰਿਆ ਚੱਲ ਮਗਰੋਂ, ਮੈਂ ਪੈੜਾਂ ਮਚੇਂਦਾ ਆਉਣਾ ਹੈ।
ਤੂੰ ਲੱਗ ਮੂਹਰੇ, ਤੂੰ ਲੱਗ ਨਾ, ਤੈਨੂੰ ਡਰ ਲੱਗਦਾ ਫਿਰ ਮੂਹਰੇ ਹੋ।
ਪੈਰ 'ਚ ਪੈਰ ਨਾ ਟੱਕ ਹੈ, ਅੱਧੀ 'ਚ ਹੋ ਚੱਲ।
ਓਏ ਐਂ ਧਰ ਓਏ, ਐਂ ਕੱਲੀ ਅੱਡੀ ਤੇ ਹਨਾ, ਸਿਆਣ ਨਾ ਆਵੇ, ਸੇਵਾ ਕਰਨ ਵਾਲੇ ਜੱਚ ਕੇ ਕਰਾ।
ਹਾਂ, ਅਗਲਾ ਕੋ ਇੱਕ ਟੋਇਆ ਜਿਹਾ ਬਣ ਗਿਆ ਨਾ।
ਅਗਲਾ ਆਖੂ ਇੱਕ ਲੱਤ ਵਾਲਾ ਬੰਦੇ ਯਾਰ ਲੋੜੇ ਲਿਆਉਂਦਾ ਅੱਧੀ ਤੇ।
ਹਾਂ ਗੱਲ ਹਾਂ ਫੜ।
ਓਏ ਜੋੜਾ ਭੈਣ ਦੀ ਬੁੰਡ ਦੇ ਆ ਫੇਰ ਪਾ ਲਿਆ।
ਉਹ ਮੈਂ ਆਖਿਆ ਯਾਰ ਸਹੀ
ਐਂ ਫੜਾ ਆਂਦੇ, ਮੈਂ ਤਾਂਹੀਓ ਨਾਲ ਨਹੀਂ ਆਉਂਦਾ ਅੱਡੀ ਤੇ।
ਅੱਧੀ ਤੇ ਰਹਿ
ਅਗਲਾ ਆਖੂ ਇਹ ਛੱਪਦੀ ਕਿਵੇਂ ਆ ਓਏ?
ਹੈ,
ਆਹਾ ਹਾ ਹਾ, ਕੰਜਰ ਦੇ ਪਤਾ ਹੀ ਨਹੀਂ ਲੱਗਦਾ ਹਨਾ ਓਏ।
ਟੋਇਆ ਜਿਹਾ ਬਣਦਾ। ਐ ਕਰ, ਅੱਧੀ ਨੂੰ ਐ ਖਿੱਚ ਜਾ ਕਰ ਮਾੜਾ ਜਿਹਾ ਐ।
ਐਂ ਅਗਲਾ ਆਖੂ ਲਾਂਗੜਾ ਬੰਦਾ ਟੱਪਿਆ ਕੋਈ।
ਹਾਂ, ਸੱਪ ਦੀ ਜੀ ਕੋ ਕੰਜਰ ਦਾ ਪੈਰ ਨਾ ਧਰ
ਓਏ ਨਹੀਂ ਕੁਛ ਕਹਿੰਦੇ, ਆਪਣੇ ਤਾਂ ਹੁਣ ਕੋਲੇ ਤਾਂ ਰਹਿੰਦੇ। ਪਾ ਲਾ ਹੁਣ ਅੱਧੀ ਵੱਟ ਦੋ ਤੇ ਹੋ ਜਾ, ਪਤਾ ਨੀ ਲੱਗਿਆ ਅਗਲਾ ਖਵਾਉਂਦਾ ਕਿਹੜਾ ਇਹ ਜਾਂ
ਹੈ। ਹਾਂ, ਆਖੂ ਐ, ਇਹ ਵੀ ਗੱਲ ਠੀਕ ਹੈ। ਆ ਲੈ ਭੈਣ,
ਤੁਰਿਆ
ਮੈਂ ਤਾਂ ਪੂਰਾ ਤੁਰਿਆ ਨਾ
ਮੁੜਕੋ ਮੁੜਕੀ ਹੋ ਗਿਆ, ਦਮ ਪੱਟਿਆ ਗਿਆ ਯਾਰ।
ਮੰਚ ਮਾਰ ਕੇ ਨਾ ਦੋ ਪੰਜਾਂ ਵੱਜ ਗਏ, ਮੈਂ ਤਾਂ ਕਹਿੰਦਾ ਯਾਰ
ਹਾਂ, ਜਰਕ ਜਰਕ ਵੱਢੀ ਤਾਂ ਜਾਏਗਾ, ਪਾਈ ਮੈਂ ਜਾਊਂ, ਪਾਈ ਮੈਂ ਜਾਊਂ, ਤੂੰ ਵੱਢੀ ਚੱਲੀ।
ਹੈ ਨਾ, ਦੋਨੇ ਬਰਾਬਰ ਬਰਾਬਰ
ਕਿਉਂ ਬਰਾਬਰ ਦੀ ਸੇਵਾ
ਬਰਾਬਰ ਸੇਵਾ। ਫਿਰ ਮੈਨੂੰ ਲੱਗ ਜੂ, ਤੂੰ ਵੀ ਰਹਿ ਗਿਆ ਫਿਰ
ਫੇਰ ਮੈਂ ਰਹਿ ਜੂ ਹਨਾ ਕੰਜਰ, ਇਹ ਵੀ ਗੱਲ ਤੇਰੀ ਸਹੀ ਆ।
ਬਰਾਬਰ। ਜੋ ਆਪਾਂ ਮਤਲੀ ਹੋਣਾ
ਆਹ ਗੋਡਿਆਂ ਤੋਂ ਲੈ ਕੇ ਬਹਿ ਗਏ।
ਦੇਖ ਬੱਚੇ ਆਪਣੇ ਪਿੰਡ ਚ ਕੈਕ ਹੋਣਗੇ ਭਲਾ ਸਾਰੇ।
ਇੱਕ ਤੇਰਾ ਇੱਕ ਮੇਰਾ, ਤੇਜ਼ ਕਿਹੜਾ ਭੱਜੂ?
ਹਾਂ ਹਾਂ ਹਾਂਜੀ ਹਾਂ
ਜਿਹਦਾ ਤੇਜ਼ ਭੱਜੂ ਉਹੀ ਨੀਰਾ ਲਿਆਇਆ ਕਰੂ ਨਾ, ਦੂਜਾ ਜਿਹਦਾ ਘੱਟ ਭੱਜੂ ਉਹ ਨੀਰਾ ਲਿਆਇਆ ਕਰੂ।
ਉਹ ਹਾਂ
ਹਾਰਿਆ ਕਰੇਗਾ ਤੂੰ ਮੈਥੋਂ, ਮੈਨੂੰ ਪਤਾ।
ਹਾਂ
ਵੀਰੂ ਬੱਛਾ ਤਕੜਾ, ਉਹ ਥੋੜੀ ਡਾਹ ਦਿੰਦਾ।
ਵੀਰੂ ਕਾਹਨੂੰ ਦੂਜਾ ਟਕਰਾ
ਹਾਂ ਵੀਰੂ ਮੇਰਾ ਤਾਂ ਵੀਰੂ ਆ, ਤੇਰਾ ਕਿਹੜਾ?
ਹਾਂ ਮੇਰਾ ਦੂਜਾ ਜਿਹੜਾ ਆਪਣੇ ਡੱਬੂ ਦੇ ਉਹ ਕਿਹੜਾ ਖਾਦੇ ਕੰਨ ਵਾਲਾ,
ਚੱਲ ਦੂਜਾ ਸੀ, ਮੈਂ ਵੀਰੂ ਦੇ ਵੱਲੋਂ। ਉਹ ਪਿੱਟ ਬਾਲ ਜਿਹਨੇ ਖਾਦੇ ਆ ਜਿਹੜੇ ਉਹ ਭੈਣ ਦੇ ਲੰਨ ਵੱਡੇ ਜੇ ਕੰਨਾਂ ਵਾਲਿਆਂ ਨੂੰ ਬਾੜੀ ਜਾਣਗੇ।
ਹਾਂ ਉਹਦਾ ਨਾਮ ਉਹ ਮੇਰਾ ਤੇਰਾ ਵੀਰੂ ਹੈ
ਮੈਂ ਕਦੇ ਮੈਂ ਤੈਨੂੰ ਦੱਸਤਾ ਮਕੰਦ, ਕੁੱਤੇ ਪਿੱਛੇ ਆਪਣੀ ਲੜਾਈ ਹੋ, ਮੈਂ ਮਾਰ ਦੂੰ ਕਦੇ ਅੱਕਿਆ ਹੋਇਆ।
ਨਾ ਕੁੱਤਾ ਚ ਪਾਉਣੇ ਆ ਪਰ ਛੱਡ ਕੇ ਆਵਾਂਗੇ।
ਛੱਡ ਦੇ ਉਹਨੂੰ, ਭੈਣ ਦੀ ਬੁੰਡ ਦੇ ਦੋਨੇ ਕੰਮ ਕੰਨ ਖਵਾ ਤੇ।
ਮੇਰੀ ਆਪ ਦੀ ਲੱਤ ਖਾ ਗਿਆ ਸੀ ਭੈਣ ਚੋਦ।
ਇਹ ਤੂੰ ਤਾਂ ਹੈ ਹੀ ਐ ਇਸ ਲਾਇਕ।
ਕਾਹਦਾ ਯਾਰ ਮੈਂ ਤਾਂ ਭੈਣ ਚੋਦ
ਅੱਕ ਆ ਗਿਆ ਉਹ ਫਿਰ ਜੇ ਦੁੱਧ ਲਾਉਣਾ ਮਗਰ, ਅੱਕ ਆ ਗਿਆ ਦੁੱਧ ਲਾਉਣਾ ਤਾਂ ਮਗਰ।
ਰੋਟੀ ਹੈ ਕਾਹਦਾ ਤਾਂ ਤੂੰ ਦਾ ਲੈ ਲੈ
ਲੈ ਚਾਦਰਾ ਚੱਕ,
ਕਾਹਨੂੰ ਪ੍ਰੀਤਮਾ ਦਾ ਨਾਂ ਲੱਗ ਜੂ ਲੇਸ ਯਾਰ।
ਲੈ ਚਾਦਰਾ ਬੋਲ ਕੇ ਇੱਥੇ ਕਿਹੜਾ ਪਤਾ ਲੱਗਦਾ।
ਓਏ ਐਂ ਕਰੋ ਜੇ ਗੀਜੇ ਚ ਪਾ ਲਿਆ ਬੱਚੇ ਦੇ ਕੰਨ ਚ ਪਾਵਾਂਗੇ, ਛੇਤੀ ਵੱਡਾ ਹੋ ਜੂ।
ਮੈਂ ਤੇਰੀ ਬੁੰਡ ਚ ਪਾਵਾਂ ਪਹਿਲਾਂ, ਭੈਣ ਦੀ ਅੱਕ ਚ ਦਾ ਵਾ।
ਵੀਰੂ ਦੇ ਕੰਨ ਚ ਪਾ ਦੀ ਲੈ ਹੈ ਫਿਰ ਕੰਬਲੀ ਗੱਲ
ਬੁੰਡ ਤੇ ਲਵਾ ਲਾ, ਉਹ ਚਿਪ ਚਿਪ ਕਰੀ ਜਾਊ, ਤਿਲਕਣ ਜੀ ਬਣੀ ਰੂ।
ਹੈ ਆਲਾ ਤਿਲਕਣ ਦਾ
ਬੋਰੀ ਪਈ ਐ ਵਿਛਾਲਾ,
ਪੱਲੀ ਨਾ ਲੈ ਕੇ ਜੋ ਤਮੇ
ਮਹਾ ਕਿਤੇ ਦੂਜੇ ਲੋਟ ਜੀ ਕਰਦਾ ਹੋਵੇ।
ਆਲਾ ਐ ਮੈਂ ਤਾਂ ਕਿ ਨੀਰਾ ਪਾ ਲਿਆ ਮੈਂ ਕੰਜਰ ਜਿਹਾ ਲਓ
ਤੇਰੇ ਨਾਲ ਚੌੜ ਕਰਦਾ ਕੰਜਰ ਦੇ, ਆਪਾਂ ਚੌੜ ਕਰਦਾ ਕੰਜਰ ਦੇ। ਹੁਣ ਤੇਰੇ ਨਾਲ ਤਾਂ ਨਹੀਂ ਮਾੜਾ ਕੰਮ ਕਰੂੰ।
ਆ ਬਜਾਏਗਾ ਠੀਕ ਹੋ ਜਾਣੀਆਂ।
ਉਹ ਨਹੀਂ ਵੱਜਦਾ,
ਇਹਨੂੰ ਬੰਦ ਚ ਲੈਣਾ ਤੂੰ ਦਾਤੀ ਚੱਕ ਲਿਆ, ਦਾਤੀ ਉਹ ਦਾਤੀ ਭੁੱਲ ਕੇ ਕੰਜਰ ਜਿਹਾ
ਮੈਂ ਤਾਂ ਐ ਕਹਿਣਾ ਕੰਜਰ ਦਾ ਇਸੇ ਨਾਲ ਹੀ ਵੱਢੀ ਜਾਊ। ਐ ਐ
ਐਂ ਕਿਵੇਂ ਵੱਜੇਗਾ?
ਮੈਂ ਆਪਦੇ ਹਿੱਸੇ ਦਾ ਆਪੇ ਵੱਢ ਲੂੰ, ਤੂੰ ਬੁੰਡ ਦੇਣੀ ਹੈ ਮੈਨੂੰ, ਤੂੰ ਚੁੰਡ ਲਈ।
ਮੈਂ ਫਿਰ ਤੂੰ ਚੰਦ ਨੂੰ ਉੱਠਾਂਗਾ
ਹਾਂ ਪਤਾ ਲਵਾ ਦੇ ਭੈਣ ਦੀ ਫੁੱਦੀ ਦੇ ਨਾਲ ਢੱਠਿਆਂ ਨਾਲ ਦਾ ਉੱਤੋਂ ਉੱਤੋਂ ਤੋੜੇਗਾ।
ਜਿਹੜਾ ਫਿਰ ਹੋਰ ਕੀ ਕਰਦੇ
ਆਏ
ਦਮ ਪੱਟਿਆ ਗਿਆ ਭੈਣ ਚੋਦ।
ਕੰਜਰ ਦਾ ਜਿਹੜੇ ਹਿਸਾਬ ਨਾਲ ਗੜਾਸਾ ਆਪਣੇ ਕੋਲੇ ਬਾਣ ਹੋਣਾ ਚਾਹੀਦਾ ਸੀ ਸੱਠ ਪੈਂਹਠ ਕਿੱਲੇ।
ਹਾਂ ਹਾਂ
ਇੱਕ ਅੱਧੇ ਦੇ ਠੋਕ ਦਿੰਦੇ ਕਿੱਲਾ ਲਾ ਦਿੰਦੇ, ਇੱਕ ਅੱਧੇ ਦੇ ਠੋਕ ਦਿੰਦੇ, ਨਾ ਬਾਹਲਾ ਬਣਦਾ ਉਹ ਵੈਲ ਪਾਣੀ ਚ ਆਪਣੇ।
ਬਣਦਾ ਆਹ ਕੀ ਬੋਰ ਚੱਲੀ ਜਾਂਦਾ
ਇਹ ਬੋਰ ਚੱਲਦਾ ਉਹ ਉਹਨਾਂ ਦਾ।
ਅੱਗੇ ਤੇ ਪਾਣੀ ਨਾ ਲਾਉਂਦੇ ਹੋਣ ਕਿਤੇ ਯਾਰ
ਨਾ ਨਾ ਬੁੰਡ ਟੱਡੀ ਪਿਆ ਉਹ ਵਿੰਡੇ ਬੋਲੀ ਜਾਂਦੇ ਗੁਰਦਿਆਲ ਪਾਣੀ ਲਾਉਣ ਵਾਲਾ ਯਾਰ।
ਛੱਡ ਕੇ ਵਗ ਜਾਂਦੇ ਆ, ਹਨਾ।
ਹੋਰ
ਹਾਂ ਇੱਕ ਗੱਲ ਹੋਰ ਕਰ ਗਾਂ ਨੂੰ ਆਪਾਂ ਮਤਲੀ ਬਾਵਾ ਬਾਹ ਨਾ ਲੈ ਲਈਏ ਪੱਚੀ ਤੀਹ ਕਿੱਲੇ
ਹਾਂ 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 ਪੈਸੇ ਆਪਣੇ ਖਰਾਬ ਹੋਈ ਜਾਂਦੇ ਬੈਂਕ 'ਚ ਪਏ। ਭੈਣ ਦਾ ਲੰਨਾ ਮੋਦੀ ਵਾਲੀ ਕਿਸ਼ਤ ਆਪਾਂ ਨੂੰ ਆਉਂਦੀ ਨਹੀਂ, ਕੁੱਲ ਦੁਨੀਆ ਨੂੰ ਆਉਂਦੀ ਆ।
ਕੀ ਦੋ ਹਜ਼ਾਰ ਆਇਆ ਮੈਨੂੰ ਕੰਜਰਾ।
ਦੋ ਹਜ਼ਾਰ ਨਾਲ ਤਾਂ ਮੈਨੂੰ ਹਿਸਾਬ ਨਾਲ ਦੋ ਢਾਈ ਕਿੱਲੇ ਬੈ ਲੈ ਜਾਏਗਾ।
ਆਉਂਦੇ ਆ ਜਦੋਂ
ਭੈਣ ਦਾ ਲੰਨਾ ਦੋ ਹਜ਼ਾਰ ਦਾ ਮਹੀਨੇ ਜਰਦਾ ਲਾ ਜਾਂਦਾ ਹੋਏਗਾ।
ਕੌਣ ਰਾਜਾ ਦੇ
ਮੈਨੂੰ ਬੁੱਧੂ ਬਣਾਈ ਜਾਂਦਾ ਯਾਰ, ਹਟਦਾ ਤੂੰ ਥੁੱਕੀ ਜਾਂਦਾ ਵਾਰੀ ਵਾਰੀ।
ਤੇ ਤੇ ਤੇਰੇ।